ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਜਿਹੜੇ ਸੂਟਸ ਹੈਗੇ ਆ ਅਲੱਗ-ਅਲੱਗ ਤਰ੍ਹਾਂ ਦੇ, ਇਹਦੇ ਵਿੱਚ ਪਾਰਟੀ ਵੀਅਰ ਵੀ ਹੈ ਔਰ ਥੋੜ੍ਹੇ ਜਿਹੇ ਸੈਮੀ ਫਾਰਮਲ ਵੀ ਹੈ। ਸੋ ਜਿਵੇਂ ਵੀ ਸੂਟ ਸਾਡੇ ਕੋਲੇ ਬਣ ਕੇ ਜਾ ਰਹੇ ਆ ਜੀ, ਅਸੀਂ ਐਜ਼ it is ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਤੁਸੀਂ ਸੂਟ, ਜਿਵੇਂ ਕਿ ਕਈ ਲੇਡੀਜ਼ ਨੂੰ ਹੁੰਦਾ ਹੈ ਕਿ ਸਾਨੂੰ ਪਿਕਚਰਸ ਭੇਜ ਦਿਓ, ਸਾਨੂੰ ਵੀਡੀਓਜ਼ ਭੇਜ ਦਿਓ ਕਿ ਸਾਡਾ ਸੂਟ ਕਿਸ ਤਰ੍ਹਾਂ ਬਣਿਆ। ਜਿਸ ਤਰ੍ਹਾਂ ਦਾ ਤੁਸੀਂ ਸੂਟ ਦੇਖਿਆ ਹੋਊਗਾ ਜੀ, ਸੇਮ ਐਜ਼ it is ਆ ਜਿਹੜਾ ਅਸੀਂ ਸੂਟ ਤੁਹਾਨੂੰ ਦੇਵਾਂਗੇ। ਹਾਂਜੀ, ਟਾਈਮਿੰਗ ਦੀ ਜ਼ਰੂਰ ਹੈਗਾ ਕਿ ਅਗਰ ਤੁਹਾਨੂੰ ਅਸੀਂ 2-4 ਦਿਨ ਇੱਧਰ ਇੱਧਰ ਹੋ ਸਕਦਾ, ਜ਼ਿਆਦਾ ਨਹੀਂ, ਕਿਉਂਕਿ ਕਾਫੀ ਦਿਨਾਂ ਤੋਂ ਨਾ ਕੋਈ ਮੈਂ ਨਵੀਂ ਵੀਡੀਓ ਬਣਾ ਸਕੀ ਔਰ ਨਾ ਹੀ ਤੁਹਾਡੇ ਜਿਹੜੇ ਮੈਸੇਜਸ ਦਾ ਰਿਪਲਾਈ ਨਹੀਂ ਹੋ ਸਕਿਆ, ਕਿਉਂਕਿ ਬਿਜ਼ੀ ਹੋਣ ਕਰਕੇ। ਸੋ ਆਪਾਂ ਜਿਹੜਾ 1 ਜਾਂ 2 ਦਿਨ ਦੀ ਗੱਲ ਹੁੰਦੀ ਹੈ, ਤੀਸਰੇ ਦਿਨ ਆਪਾਂ ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਕਰਦੇ ਹੈਗੇ ਆ। ਸੋ ਇਹ ਹੈਗਾ ਜੀ ਡਬਲ ਡਾਈ ਸੂਟ ਹੈ। ਸੋ ਜਿਵੇਂ ਟ੍ਰੈਂਡ ਦੇ ਵਿੱਚ ਹੈ ਅੱਜ ਕੱਲ੍ਹ, ਡਬਲ ਡਾਈ ਕਾਫੀ ਟ੍ਰੈਂਡ ਦੇ ਵਿੱਚ ਹੈ। ਸੋ ਇਸ ਤਰ੍ਹਾਂ ਉੱਪਰ ਤੱਕ ਲਾਈਨਸ ਜਾਂਦੀਆਂ ਹੈਗੀਆਂ, ਨੀਚੇ ਆਪਾਂ ਜਿਵੇਂ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਔਰ ਇਸ ਤਰ੍ਹਾਂ ਇਹਦੇ ਵਿੱਚ ਲਾਈਨਸ ਔਰ ਥ੍ਰੈਡ ਵਰਕ ਕਰਕੇ ਇਹਨੂੰ ਡਿਫਰੈਂਟ ਸਟਾਈਲ ਦਾ ਜਿਹੜਾ ਬਣਾਇਆ ਹੋਇਆ। ਇਸ ਤਰ੍ਹਾਂ ਇਹ ਬਾਜੂ ਵੀ ਆਪਾਂ ਡਬਲ ਸ਼ੇਡ ਦੇ ਕੀਤੇ ਹੋਏ ਆ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ, ਡਿਫਰੈਂਟ ਜਿਹਾ ਕੰਸੈਪਟ ਹੈਗਾ। ਇਹ ਤੁਸੀਂ ਬਣਾ ਸਕਦੇ ਹੋ। ਜਿਵੇਂ ਉਹਨਾਂ ਦਾ ਸੀਗਾ ਕਿ ਸਾਨੂੰ ਬਾਟਮ ਤੇ ਵਰਕ ਹਰ ਇੱਕ ਤੇ ਚਾਹੀਦਾ ਹੈਗਾ, ਸੋ ਫਿਰ ਅਸੀਂ ਜਿਵੇਂ ਹਲਕਾ ਫੁਲਕਾ ਉਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਅਸੀਂ ਆਪਣੇ ਅਕੋਰਡਿੰਗ ਕਰਦੇ ਹਾਂ ਜੀ। ਕਈ ਵਾਰ ਕੀ ਹੁੰਦਾ ਕਿ ਤੁਸੀਂ ਕੀ ਕਰੋਗੇ, ਇਹ ਸਾਡੇ ਜਿਵੇਂ ਜਦੋਂ ਅਸੀਂ ਸੂਟ ਆ ਜਿਹੜਾ ਬਣਾਉਣੇ ਹੈਗੇ ਆ, ਫਿਰ ਅਸੀਂ ਚੂਜ਼ ਕਰਦੇ ਹਾਂ ਕਿ ਅਸੀਂ ਬਾਟਮ ਤੇ ਕੀ ਦੇਣਾ, ਕਿਉਂਕਿ ਅਗਰ ਬਾਟਮ ਵਾਲੀ ਨੀਚੇ ਵਾਲਾ ਵਰਕ ਦਿੰਦੇ ਤਾਂ ਉਹਦੇ ਨਾਲ ਜਿਹੜਾ ਕਾਫੀ ਇਹ ਹੈਵੀ ਹੋ ਜਾਣਾ ਸੀ। ਸੋ ਇਹ ਪੌਂਚੇ ਤੇ ਜਿੰਨਾ ਕੁ ਵਰਕ ਆਪਾਂ ਨੂੰ ਚਾਹੀਦਾ ਹੈਗਾ, ਸੋ ਆਪਾਂ ਉਨਾ ਕੁ ਵਰਕ ਕੀਤਾ ਹੋਇਆ। ਦੁਪੱਟਾ ਇਹਦਾ ਆਪਾਂ ਔਰਗੈਂਜ਼ਾ ਕੀਤਾ ਹੋਇਆ ਡਬਲ ਡਾਈ। ਸੋ ਇਹਨੂੰ ਕੱਟ ਵਰਕ ਕਰਕੇ ਇਸ ਤਰ੍ਹਾਂ ਇਹਦੀ ਜਿਹੜੀ ਫਿਨਿਸ਼ਿੰਗ ਕੀਤੀ ਹੋਈ ਹੈ ਕੱਟ ਵਰਕ ਨਾਲ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ ਜੀ, ਤੁਸੀਂ ਵੀ ਇਹਨੂੰ ਟਰਾਈ ਕਰ ਸਕਦੇ ਹੋ। ਔਰ ਇਹ ਹੈਗਾ ਜੀ ਆਪਣੇ ਕੋਲੇ ਆਰੀ ਵਰਕ ਦਾ ਸੂਟ। ਇਸ ਤਰ੍ਹਾਂ ਇਹ ਘੇਰੇ ਦਾ ਵਰਕ ਹੈ ਜੀ। ਜਿਹੜਾ ਆਪਣਾ ਸੂਟ ਹੈਗਾ, ਮੇਨ ਡਿਜ਼ਾਈਨ ਇਹ ਹੈਗਾ, ਜਿਵੇਂ ਕਸਟਮਰ ਚਾਹੁੰਦਾ ਹੈ ਕਿ ਉਹਨੂੰ ਸਾਨੂੰ ਇਹ ਲਾਈਨਸ ਨਹੀਂ ਚਾਹੀਦੀਆਂ, ਸੋ ਅਸੀਂ ਕੱਟ ਕਰ ਦਿੰਦੇ ਹਾਂ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੋਏਗਾ ਕਿ ਬਲੈਕ ਸੂਟ ਦੇ ਉੱਪਰ ਆ ਜਿਹੜੀਆਂ ਉੱਪਰ ਲਾਈਨਸ ਨਹੀਂ ਸੀ, ਸੋ ਇਹਦੇ ਚਾਰਜਿਸ ਅਲੱਗ ਹੈ ਜੀ, ਉਹਦੇ ਚਾਰਜਿਸ ਅਲੱਗ ਹੈਗੇ ਆ, ਕਿਉਂਕਿ ਇਸ ਤਰ੍ਹਾਂ ਉੱਪਰ ਲਾਈਨਸ ਜਾਂਦੀਆਂ, ਵਿੱਚ ਤੁਸੀਂ ਜਿਵੇਂ ਪੋਟਲੀ ਬਟਨ ਜਿਹੜੇ ਦੇ ਸਕਦੇ ਹੋ। ਇਸ ਤਰ੍ਹਾਂ ਇਹ ਬੈਕ ਸਾਈਡ ਤੇ ਜਿਹੜਾ ਵਰਕ ਕਰਵਾ ਸਕਦੇ ਹੋ ਔਰ ਬੈਕ ਸਾਈਡ ਤੇ ਵੀ ਇਹਦੇ ਸੇਮ ਵਰਕ ਹੈ ਜੀ ਇਸ ਤਰ੍ਹਾਂ।
ਇਸ ਤਰ੍ਹਾਂ ਇਹ ਬਾਜੂ ਤੇ ਵੀ ਇਹਦੇ ਜਿਹੜਾ ਗੋਲਡਨ ਕੱਟ ਵਰਕ ਬਣਦਾ ਹੈਗਾ ਜੀ। ਔਰ ਇਹਦਾ ਦੁਪੱਟਾ ਹੈ ਜਿਹੜਾ ਫੁੱਲ ਹੈਵੀ ਦੁਪੱਟਾ ਬਣਦਾ ਇਹਦਾ। ਫੋਰ ਸਾਈਡ ਜਿਹੜਾ ਇਸ ਤਰ੍ਹਾਂ ਦੇ ਫਲਾਰ ਆਉਂਦੇ ਹੈਗੇ ਆ। ਤੁਸੀਂ ਇਹ ਡਿਜ਼ਾਈਨ ਦੇਖਿਆ ਹੀ ਹੋਊਗਾ, ਅਗਰ ਤੁਸੀਂ ਨਵੇਂ ਹੋ ਤਾਂ ਪਿਛਲੀ ਵੀਡੀਓ 'ਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਜਿਹੜਾ ਆਪਣਾ ਵਰਕ ਕੀਤਾ ਹੋਇਆ ਜੀ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ, ਇਹ ਵੀ ਤੁਸੀਂ ਟਰਾਈ ਕਰ ਸਕਦੇ ਹੋ। ਇਹ ਜਿਵੇਂ ਮਸਟਰਡ ਸੂਟ ਹੈਗਾ ਜੀ, ਜਾਰਜਟ ਦੇ ਉੱਪਰ ਇਹ ਵੀ ਆਪਾਂ ਘੇਰੇ ਤੇ ਵਰਕ ਹੈਗਾ ਇਹਦੇ, ਇਹ ਤੁਸੀਂ ਦੇਖਿਆ ਹੀ ਹੋਏਗਾ। ਔਰ ਇੰਸਟਾ ਦਾ ਲਿੰਕ ਹੈ ਜੀ, ਬਹੁਤ ਸਾਰੇ ਕਸਟਮਰ ਆ ਜਿਹੜਾ ਇੰਸਟਾ ਦਾ ਲਿੰਕ ਮੰਗਦੇ ਹੈਗੇ ਆ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆ ਜਿਹੜਾ ਇੰਸਟਾ ਦਾ ਲਿੰਕ ਦਿੰਨੀ ਆ, ਸੋ ਤੁਸੀਂ ਉੱਥੇ ਜਾ ਕੇ ਆਪਣਾ ਪੇਜ ਹੈ ਜਿਹੜਾ ਫੋਲੋ ਕਰ ਸਕਦੇ ਹੋ। ਸੋ ਉੱਪਰ ਤੱਕ ਇਹਦੇ ਸੈਂਟਰ ਪੈਨਲ ਹੈਗਾ, ਇਸ ਤਰ੍ਹਾਂ ਇਹ ਬਾਜੂ ਵਰਕ ਹੈਗਾ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈਗਾ। ਔਰ ਇਹਦੇ ਨਾਲ ਆਪਾਂ ਅੱਗੇ ਹੈਗਾ ਜੀ ਬਾਦਲਾ ਵਰਕ ਦੇ ਡਿਜ਼ਾਈਨ। ਇਸ ਤਰ੍ਹਾਂ ਪਿੰਟੈਕਸ ਦੇ ਕੇ ਵਿੱਚ ਫਲਾਰ ਦਿੱਤਾ ਜਾਂਦਾ ਹੈ। ਸੋ ਵਿੱਚ ਤੁਸੀਂ ਜਿਵੇਂ ਪੋਟਲੀ ਬਟਨ ਵਗੈਰਾ ਵੀ ਦੇ ਸਕਦੇ ਹੋ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਜਿਹੜਾ ਸਟਾਈਲ ਹੈ, ਇਸ ਤਰ੍ਹਾਂ ਉੱਪਰ ਤੱਕ। ਔਰ ਬੈਕ ਤੇ ਵੀ ਇਹਦੇ ਆਪਾਂ ਪਿੰਟੈਕਸ ਔਰ ਬਾਦਲਾ ਜਿਹੜੇ ਦਿੱਤੇ ਹੋਏ ਆ ਇਸ ਤਰ੍ਹਾਂ ਜੀ। ਇਹ ਆਪਣੇ ਕੋਲੇ ਸੇਮ ਸੂਟ, ਦੋ ਸੂਟ ਆ ਜਿਹੜੇ ਸੇਮ ਕਸਟਮਰ ਦੇ ਬਣ ਕੇ ਜਾ ਰਹੇ ਆ। ਸੋ ਆਪਾਂ ਤੁਹਾਨੂੰ ਦਿਖਾਏ। ਇਹਦੇ ਨਾਲ ਤੁਸੀਂ ਚਨੌਨ ਦੁਪੱਟਾ ਵਿਦ ਲੇਸਿਸ ਕਰ ਸਕਦੇ ਹੋ ਜੀ, ਕਿਉਂਕਿ ਇਹਦੇ ਨਾਲ ਚਨੌਨ ਦੁਪੱਟਾ ਹੀ ਅਸੀਂ ਕਰਦੇ ਹਾਂ। ਔਰ ਨੈਕਸਟ ਸੂਟ ਹੈਗਾ ਜੀ ਮਿੰਟ ਕਲਰ ਦੇ ਉੱਪਰ, ਜਿਵੇਂ ਕਿ ਅਸੀਂ ਫਲਾਰ ਵਾਲਾ ਡਿਜ਼ਾਈਨ ਬਣਾਉਣੇ ਆ। ਸੋ ਇਸ ਤਰ੍ਹਾਂ ਇਹ ਘੇਰਾ ਬਣਦਾ ਹੈਗਾ, ਨੀਚੇ ਗੋਲਡਨ ਵਰਕ ਦਿੱਤਾ ਜਾਂਦਾ ਔਰ ਉੱਪਰ ਆ ਜਿਹੜਾ ਇਹ ਘੇਰਾ ਬਣਦਾ ਹੈਗਾ। ਇਹਦੀ ਬੈਕ ਦੇ ਉੱਪਰ ਵੀ ਵਰਕ ਹੈ, ਬੈਕ ਤੇ ਵੀ ਅਸੀਂ ਘੇਰਾ ਪਲੱਸ ਬੂਟੀ ਦਿੰਨੇ ਆ। ਸੋ ਅਗਰ ਬੈਕ ਤੇ ਨਹੀਂ ਕਰਾਉਣਾ ਫਿਰ ਚਾਰਜਿਸ ਆ ਜਿਹੜੇ ਅਲੱਗ ਹੋ ਜਾਣਗੇ। ਅਗਰ ਤੁਸੀਂ ਇਸ ਸੂਟ ਦਾ ਸਕਰੀਨਸ਼ਾਟ ਭੇਜੋਗੇ, ਸਕਰੀਨਸ਼ਾਟ ਥੋੜ੍ਹਾ ਜਿਹਾ ਜ਼ਿਆਦਾ ਲਿਆ ਕਰੋ ਜੀ। ਕਈ ਵਾਰ ਕੀ ਹੁੰਦਾ ਕਿ ਸਕਰੀਨਸ਼ਾਟ ਦੇ ਵਿੱਚ ਪਤਾ ਨਹੀਂ ਚੱਲਦਾ ਕਿ ਕਿਹੜਾ ਸੂਟ ਦੀ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਹਰ ਰੋਜ਼ ਜਿਵੇਂ ਅਸੀਂ ਇਹਦੇ ਪੌਂਚੇ ਤੇ ਵੀ ਵਰਕ ਹੈ ਜੀ, ਸਟ੍ਰੇਟ ਬਾਟਮ ਦੇ ਅਕੋਰਡਿੰਗ ਵਰਕ ਹੈਗਾ। ਦੁਪੱਟੇ ਦੇ ਵਿੱਚ ਆਪਾਂ ਪਿਓਰ ਕੋਟੇ ਦਾ ਦੁਪੱਟਾ ਹੈਗਾ ਜੀ ਇਹ, ਔਰ ਫੋਰ ਸਾਈਡ ਆ ਜਿਹੜੇ ਇਹਦੇ ਫਲਾਰ ਕੀਤੇ ਹੋਏ ਆ ਔਰ ਸੈਂਟਰ 'ਚ ਵੀ ਇੱਕ ਫਲਾਰ। ਸੋ ਇਹਦੇ ਦੁਪੱਟੇ ਦੇ ਵਿੱਚ ਵੀ ਇਸ ਤਰ੍ਹਾਂ ਫਲਾਰ ਹੈਗੇ ਆ ਜੀ। ਸੋ ਸਾਨੂੰ ਇਹ ਹੁੰਦਾ ਜੀ ਪੈਕਿੰਗ ਕਰਨੀ, ਅਸੀਂ ਦੁਬਾਰਾ ਜਿਹੜੇ ਸੂਟਸ ਆ ਭੇਜਣੇ ਹੁੰਦੇ ਆ।
ਸੋ ਇਹ ਕੰਮ ਆ ਜਿਹੜਾ ਕਾਫੀ ਲੰਬਾ ਹੋ ਜਾਂਦਾ, ਅਗਰ ਵਾ ਸਾਰਾ ਦੁਪੱਟਾ ਅਸੀਂ ਖੋਲ੍ਹਦੇ ਹਾਂ ਤਾਂ ਸਾਨੂੰ ਜਿਹੜੀ ਟਾਈਮਿੰਗ ਆ ਕਾਫੀ ਲੱਗ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਜਿਨ੍ਹਾਂ ਨੂੰ ਸਮਝ ਆਉਣਾ ਚਾਹੀਦਾ ਉਹ ਆ ਜਾਂਦਾ ਕਿ ਕਿਸ ਤਰ੍ਹਾਂ ਸੂਟ ਹੈ ਜਿਹੜਾ ਦੁਪੱਟਾ ਹੋਏਗਾ, ਕਿਉਂਕਿ ਆਪਾਂ ਸੇਮ ਸੇਮ ਵੀ ਕਾਫੀ ਜਿਹੜੇ ਸੂਟਸ ਹੈਗੇ ਆ ਸੇਮ ਸੇਮ ਡਿਜ਼ਾਈਨ ਦੇ ਆ ਔਰ ਤੁਹਾਨੂੰ ਰਿਪੀਟ ਹੋ ਜਾਂਦੇ ਹੋਣਗੇ। ਇਸ ਤਰ੍ਹਾਂ ਗੋਲਡਨ ਆ ਜਿਹੜਾ ਜੀ ਕੱਟ ਵਰਕ ਹੈ, ਉੱਪਰ ਆ ਜਿਹੜੇ ਫਲਾਰ ਹੈਗੇ ਆ ਇਸ ਤਰ੍ਹਾਂ। ਇਹ ਗਲਾ ਹੈਗਾ, ਇਹ ਵਿਦਆਊਟ ਸਟਿਚਿੰਗ ਜਾ ਰਿਹਾ ਜਿਵੇਂ, ਔਰ ਇਹਦੇ ਨਾਲ ਜਿਵੇਂ ਆਪਣਾ ਚਨੌਨ ਦੁਪੱਟਾ ਵਿਦ ਲੇਸਿਸ ਹੈਗੀਆਂ। ਇਹ ਵੀ ਸੇਮ ਜਿਹੜਾ ਸੇਮ ਆਪਣੇ ਕੋਲੋਂ ਜਿਹੜੇ ਦੋ ਸੂਟ ਬਣ ਕੇ ਜਾ ਰਹੇ ਹੈਗੇ ਆ। ਇਹ ਵੀ ਬਹੁਤ ਹੀ ਪਿਆਰਾ ਸੂਟ ਹੈ। ਜਿਵੇਂ ਇੱਕ ਸੂਟ ਦੇ ਨਾਲ ਦੇ ਆਪਣੇ ਕੋਲੇ ਕਾਫੀ ਕਾਫੀ ਜਿਹੜੇ ਸੂਟਸ ਬਣ ਕੇ ਜਾਂਦੇ ਆ ਇੱਕ ਡਿਜ਼ਾਈਨ ਦੇ। ਸੋ ਇਸ ਤਰ੍ਹਾਂ ਅਸੀਂ ਉਹਨਾਂ ਨੇ ਬਿਲਕੁਲ ਉਹਨਾਂ ਦੀ ਸੀਗਾ ਸਾਨੂੰ ਬਰੀਕ ਲੇਸ ਚਾਹੀਦੀ ਹੈ, ਸੋ ਆਪਾਂ ਉਹਨਾਂ ਨੂੰ ਬਰੀਕ ਲੇਸ ਦੇ ਰਹੇ ਹਾਂ। ਸੋ ਇਹ ਸੀਗੇ ਜੀ ਬਹੁਤ ਸਾਰੇ ਸੂਟ ਸੈਮੀ ਫਾਰਮਲ, ਫਾਰਮਲ। ਇਹ ਤੁਸੀਂ ਬਣਾਉਣੇ ਹੈਗੇ ਆ ਕਿ ਤੁਸੀਂ ਉਹਨੂੰ ਕਿਸ ਤਰ੍ਹਾਂ ਕਿਸ ਫੰਕਸ਼ਨ ਤੇ ਵੇਅਰ ਕਰਦੇ ਆ। ਸੋ ਆਪਾਂ ਜਿਹੜੇ ਇਸੇ ਤਰ੍ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਕੋਲੇ ਬਹੁਤ ਸਾਰੀ ਵੈਰਾਈਟੀ ਲੈ ਕੇ ਆਉਂਦੇ ਰਵਾਂਗੇ। ਨਵਾਂ ਵੀ ਬਹੁਤ ਕੁਝ ਬਣ ਰਿਹਾ ਹੈਗਾ, ਸੋ ਤੁਸੀਂ ਆਪਣੇ ਦੇਖ ਸਕਦੇ ਹੋ। ਡੇਲੀ ਲਈ ਤੁਸੀਂ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਡੇਲੀ ਨਿਊਜ਼ ਵੀਡੀਓ ਵੀ ਮਿਲ ਦੇਖ ਸਕੋ ਤੁਸੀਂ, ਔਰ ਤੁਹਾਡੇ ਕੋਲੇ ਜਿਹੜਾ ਸਾਡੇ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਕੋਲੇ ਜਾਏ, ਕਿਉਂਕਿ ਤੁਸੀਂ ਜਦੋਂ ਬੈਲ ਆਈਕਨ ਪ੍ਰੈਸ ਕਰੋਗੇ, ਸਬਸਕ੍ਰਾਈਬ ਕਰੋਗੇ ਚੈਨਲ, ਤਾਂ ਹੀ ਤੁਹਾਡੇ ਕੋਲੇ ਜਿਹੜਾ ਸਾਡੀ ਵੀਡੀਓ ਪਹੁੰਚੂਗੀ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਆ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.